ਗੁੱਡ ਮਾਰਨਿੰਗ ਪਿਆਰੇ ਬੱਚਿਓ। ਬੱਚਿਓ, ਅੱਜ ਅਸੀਂ Punjabi ਵਿਆਕਰਣ ਦਾ ਪਾਠ ਅੱਠ ਪੜਨਾਂਵ ਰੀਡ ਕਰਾਂਗੇ। ਪੜਨਾਂਵ ਨੂੰ ਹਿੰਦੀ ਵਿੱਚ ਸਰਵਨਾਮ ਤੇ ਇੰਗਲਿਸ਼ ਵਿੱਚ ਪ੍ਰੋਨਾਊਨ ਕਹਿੰਦੇ ਨੇ। ਇਹ ਬੱਚੇ ਕੁਝ ਵਾਕ ਨੇ, ਇਹਨਾਂ ਨੂੰ ਧਿਆਨ ਨਾਲ ਸੁਣੋ। ਸੀਮਾ ਇੱਕ ਚੰਗੀ ਕੁੜੀ ਹੈ। ਸੀਮਾ ਰੋਜ਼ ਸਕੂਲ ਜਾਂਦੀ ਹੈ। ਸੀਮਾ ਨੂੰ ਪਾਠ ਛੇਤੀ ਯਾਦ ਹੋ ਜਾਂਦਾ ਹੈ। ਇਹਨਾਂ ਵਾਕਾਂ ਵਿੱਚ ਸੀਮਾ ਸ਼ਬਦ ਵਾਰ-ਵਾਰ ਆਇਆ ਹੈ। ਇਸ ਨਾਲ ਵਾਕ ਸੁੰਦਰ ਨਹੀਂ ਲੱਗਦਾ। ਜੇ ਇਹਨਾਂ ਦੀ ਥਾਂ ਇਸ ਤਰ੍ਹਾਂ ਲਿਖੀਏ ਤਾਂ ਇਹ ਸੁੰਦਰ ਲੱਗਣਗੇ। ਸੀਮਾ ਇੱਕ ਚੰਗੀ ਕੁੜੀ ਹੈ। ਉਹ ਰੋਜ਼ ਸਕੂਲ ਜਾਂਦੀ ਹੈ। ਉਸਨੂੰ ਪਾਠ ਛੇਤੀ ਯਾਦ ਹੋ ਜਾਂਦਾ ਹੈ। ਇਹਨਾਂ ਵਾਕਾਂ ਵਿੱਚ ਉਹ ਤੇ ਉਸਨੂੰ ਸ਼ਬਦ ਸੀਮਾ ਦੀ ਥਾਂ ਵਰਤੇ ਗਏ ਹਨ। ਇਹਨਾਂ ਨੂੰ ਪੜਨਾਂਵ ਕਹਿੰਦੇ ਨੇ। ਪੜਨਾਂਵ ਦੇ ਪ੍ਰਯੋਗ ਨਾਲ ਵਾਕਾਂ ਦੀ ਸੁੰਦਰਤਾ ਵੱਧਦੀ ਹੈ ਅਤੇ ਸਾਰੇ ਵਾਕ ਬਹੁਤ ਆਸਾਨ ਹੋ ਗਏ ਹਨ, ਜਦਕਿ ਵਾਕਾਂ ਦੇ ਅਰਥਾਂ ਵਿੱਚ ਕੋਈ ਫਰਕ ਨਹੀਂ ਪਿਆ। ਸੋ ਪੜਨਾਂਵ ਦੀ ਪਰਿਭਾਸ਼ਾ ਇਹ ਹੋਈ, ਜਿਹੜੇ ਸ਼ਬਦ ਵਾਕ ਵਿੱਚ ਨਾਂਵ ਦੀ ਥਾਂ ਉੱਤੇ ਵਰਤੇ ਜਾਣ ਅਤੇ ਉਹਨਾਂ ਦੇ ਵਰਤਣ ਨਾਲ ਵਾਕ ਦੇ ਅਰਥਾਂ ਵਿੱਚ ਕੋਈ ਫਰਕ ਨਾ ਪਵੇ, ਉਹਨਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਮੈਂ, ਅਸੀਂ, ਤੂੰ, ਤੁਸੀਂ, ਇਹ, ਉਹ, ਉਹਨਾਂ, ਜਿਨ੍ਹਾਂ, ਤੁਹਾਡਾ, ਮੇਰਾ, ਸਾਡਾ, ਉਹਨੇ, ਉਹਦੇ, ਉਸਨੂੰ ਆਦਿ। ਇਹ ਕੀ ਹੋਇਆ ਬੱਚੇ? ਪੜਨਾਂਵ। ਫਿਰ ਹੁਣ ਅਸੀਂ ਸਿੱਖਾਂਗੇ ਪੜਨਾਂਵ ਦੀਆਂ ਕਿਸਮਾਂ ਬਾਰੇ। ਪੜਨਾਂਵ ਬੱਚੇ ਛੇ ਪ੍ਰਕਾਰ ਦੇ ਹੁੰਦੇ ਹਨ। ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ ਤੇ ਅਨਿਸ਼ਚੈਵਾਚਕ ਪੜਨਾਂਵ। ਸਭ ਤੋਂ ਪਹਿਲਾਂ ਬੱਚੇ ਅਸੀਂ ਗੱਲ ਕਰਾਂਗੇ ਪੁਰਖਵਾਚਕ ਪੜਨਾਂਵ ਦੀ, ਜਿਸ ਨੂੰ ਅਸੀਂ ਪਰਸਨਲ ਪ੍ਰੋਨਾਊਨ ਵੀ ਕਹਿੰਦੇ ਹਾਂ। ਜਿਹੜੇ ਪੜਨਾਂਵ ਤੋਂ ਕੇਵਲ ਪੁਰਖ ਦਾ ਗਿਆਨ ਹੋਵੇ ਜਾਂ ਕਿਸੇ ਪੁਰਖ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੁਰਖਵਾਚਕ ਪੜਨਾਂਵ ਆਖਦੇ ਹਨ। ਜਿਵੇਂ ਮੈਂ, ਤੁਸੀਂ, ਤੁਹਾਡਾ, ਉਹ, ਉਸਦਾ ਆਦਿ। ਇਹਦੇ ਬੱਚੇ ਅੱਗੇ ਤਿੰਨ ਭੇਦ ਹਨ: ਉੱਤਮ ਪੁਰਖ, ਮੱਧਮ ਪੁਰਖ, ਅਨਿਆ ਪੁਰਖ। ਉੱਤਮ ਬੱਚੇ ਗੱਲ ਕਰਨ ਵਾਲਾ, ਜਿਵੇਂ ਮੈਂ, ਅਸੀਂ। ਮੱਧਮ ਜਿਸ ਨਾਲ ਗੱਲ ਕੀਤੀ ਜਾਵੇ, ਜਿਵੇਂ ਤੂੰ, ਤੁਸੀਂ। ਅਨਿਆ ਜਿਸ ਬਾਰੇ ਗੱਲ ਕੀਤੀ ਜਾਵੇ, ਜਿਵੇਂ ਉਹ, ਉਹਨਾਂ ਆਦਿ। ਫਿਰ ਹੈ ਨਿਜਵਾਚਕ ਪੜਨਾਂਵ। ਵਾਕ ਵਿੱਚ ਕਰਤਾ ਦੀ ਥਾਂ ਤੇ ਆਉਣ ਵਾਲੇ ਸ਼ਬਦਾਂ ਨੂੰ ਨਿਜਵਾਚਕ ਪੜਨਾਂਵ ਆਖਦੇ ਹਨ। ਜਿਵੇਂ ਉਹ ਆਪ ਸ਼ਹਿਰ ਗਿਆ ਸੀ। ਇਹਦੇ ਵਿੱਚ ਬੱਚੇ ਜਿਹੜਾ ਆਪ ਵਰਡ ਹੈ ਨਾ, ਉਹ ਉਹ ਲਈ ਯੂਜ਼ ਹੋਇਆ, ਕਰਤਾ ਲਈ ਯੂਜ਼ ਹੋਇਆ, ਇਸ ਲਈ ਇਹ ਹੋ ਗਿਆ ਨਿਜਵਾਚਕ। ਇੱਕ ਹੋਰ ਐਗਜ਼ਾਮਪਲ ਦੇਣੀ ਹੈ ਤੁਹਾਨੂੰ ਮੈਂ। ਸਾਨੂੰ ਆਪਸ ਵਿੱਚ ਮਿਲ ਕੇ ਰਹਿਣਾ ਚਾਹੀਦਾ ਹੈ। ਇਹ ਆਪਸ ਵਰਡ ਜਿਹੜਾ ਹੈ ਨਿਜਵਾਚਕ ਪੜਨਾਂਵ ਹੈ। ਫਿਰ ਇਹ ਸੰਬੰਧਵਾਚਕ ਪੜਨਾਂਵ। ਜਿਹੜਾ ਸ਼ਬਦ ਪੜਨਾਂਵ ਵੀ ਹੋਵੇ ਅਤੇ ਯੋਜਕ ਦੇ ਵਾਂਗ ਵਾਕਾਂ ਨੂੰ ਜੋੜਨ ਦਾ ਕੰਮ ਵੀ ਕਰੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਸੋ, ਕਿਹੜਾ ਆਦਿ। ਵਾਕ ਦਿਖਾਉਂਦੀ ਹਾਂ ਤੁਹਾਨੂੰ ਮੈਂ। ਜਿਵੇਂ ਜਿਹੜਾ ਪੜ੍ਹੇਗਾ ਉਸ ਨੂੰ ਨੌਕਰੀ ਮਿਲੇਗੀ। ਜਿਹੜਾ ਤੇ ਫਿਰ ਉਸ ਨੂੰ। ਜੋ ਕਰੇਗਾ ਸੋ ਭਰੇਗਾ। ਜੋ ਤੇ ਸੋ। ਫਿਰ ਹੈ ਬੱਚੇ ਪ੍ਰਸ਼ਨਵਾਚਕ ਪੜਨਾਂਵ। ਜਿਹੜਾ ਸ਼ਬਦ ਪੜਨਾਂਵ ਵੀ ਹੋਵੇ ਅਤੇ ਉਸ ਰਾਹੀਂ ਕੋਈ ਗੱਲ ਵੀ ਪੁੱਛੀ ਜਾਏ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਆਖਿਆ ਜਾਂਦਾ ਹੈ। ਜਿਵੇਂ ਕੀ, ਕੌਣ, ਕਿਹੜਾ ਆਦਿ। ਜਿਵੇਂ ਕੌਣ, ਬਾਹਰ ਕੌਣ ਖੜਾ ਹੈ, ਪਿੱਛੇ ਕੁਐਸਚਨ ਆ ਗਿਆ ਨਾ, ਤੇ ਕੌਣ ਕੀ ਹੈ? ਪ੍ਰਸ਼ਨਵਾਚਕ ਪੜਨਾਂਵ। ਫਿਰ ਇਹ ਨਿਸ਼ਚੈਵਾਚਕ ਪੜਨਾਂਵ। ਨਿਸ਼ਚੈ, ਜਿਹੜਾ ਪੜਨਾਂਵ ਕਿਸੇ ਦਿਸਦੀ ਵਸਤੂ ਵੱਲ ਇਸ਼ਾਰਾ ਕਰਕੇ ਉਹਦੇ ਨਾਂਵ ਦੀ ਜਗ੍ਹਾ ਵਰਤਿਆ ਜਾਏ, ਉਸ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਇਹ, ਉਹ ਆਦਿ। ਉਹ ਮੇਰਾ ਦੋਸਤ ਹੈ। ਉਹ ਮੇਰਾ ਦੋਸਤ ਹੈ। ਇਹ ਮੇਰਾ ਘਰ ਹੈ। ਇਹਦੇ ਵਿੱਚ ਇਹ ਤੇ ਉਹ ਨਿਸ਼ਚੈਵਾਚਕ ਪੜਨਾਂਵ ਨੇ। ਫਿਰ ਬੱਚੇ ਅਸੀਂ ਗੱਲ ਕਰਾਂਗੇ ਅਨਿਸ਼ਚੈਵਾਚਕ ਪੜਨਾਂਵ ਦੀ। ਜਿਸ ਪੜਨਾਂਵ ਤੋਂ ਵਸਤੂ ਦਾ ਠੀਕ ਅਤੇ ਨਿਸ਼ਚੈਪੂਰਵਕ ਗਿਆਨ ਨਾ ਹੋਵੇ, ਯਾਨੀ ਕਿ ਕਿਸੇ ਚੀਜ਼ ਦਾ ਸਿਰਫ ਅੰਦਾਜ਼ਾ ਹੀ ਦੱਸਣ ਵਾਲੇ ਸ਼ਬਦਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਆਖਦੇ ਹਨ। ਜਿਵੇਂ ਹੋਰ, ਸਭ, ਸਾਰੇ ਆਦਿ। ਤੇ ਅੱਜ ਅਸੀਂ ਬੱਚੇ ਕੀ ਸਿੱਖਿਆ ਹੈ? ਪੜਨਾਂਵ ਕੀ ਹੁੰਦਾ ਹੈ? ਨਾਮ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦ ਪੜਨਾਂਵ ਅਖਵਾਉਂਦੇ ਹਨ। ਪੜਨਾਂਵ ਦੀਆਂ ਛੇ ਕਿਸਮਾਂ ਨੇ। ਮੇਰੇ ਪਿੱਛੇ ਬੋਲੋ: ਪੂਰਕਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ ਤੇ ਅਨਿਸ਼ਚੈਵਾਚਕ ਪੜਨਾਂਵ। ਤੇ ਇਹ ਬੱਚੇ ਦੀ ਬੈਕ ਐਕਸਰਸਾਈਜ਼ ਹੈਗੀ ਹੈ। ਹੇਠ ਲਿਖੇ ਵਾਕਾਂ ਵਿੱਚ ਆਏ ਪੜਨਾਂਵ ਸ਼ਬਦਾਂ ਦੇ ਪ੍ਰਕਾਰ ਦੱਸੋ। ਅਸੀਂ ਉਸਨੂੰ ਮਿਲਣ ਗਏ ਸੀ। ਅਸੀਂ ਪੂਰਕਵਾਚਕ ਪੜਨਾਂਵ। ਕੌਣ ਬੂਹਾ ਖੜਕਾ ਰਿਹਾ ਏ? ਕੌਣ ਪ੍ਰਸ਼ਨਵਾਚਕ ਪੜਨਾਂਵ। ਪਿੱਛੇ ਕੁਐਸਚਨ ਮਾਰਕ ਲਗਾ ਲਓ, ਪੂਰਨ ਵਿਰਾਮ ਕੱਟ ਕੇ ਨਾ।
ਸਾਰੇ ਆ ਗਏ ਹਨ। ਸਾਰੇ ਕੀ ਹੈ? ਅਨਿਸ਼ਚੈਵਾਚਕ ਪੜਨਾਂਵ। ਮੈਂ ਆਪ ਰਾਜ ਨੂੰ ਮਿਲ ਕੇ ਆਇਆ ਹਾਂ। ਆਪ, ਆਪ ਕੀ ਹੈ? ਨਿਜਵਾਚਕ ਪੜਨਾਂਵ। ਜਿਹੜੇ ਗੱਜਦੇ ਹਨ ਉਹ ਵਸਦੇ ਨਹੀਂ। ਜਿਹੜੇ ਤੇ ਉਹ, ਇਹ ਕੀ ਹੈ? ਸੰਬੰਧਵਾਚਕ ਪੜਨਾਂਵ। ਠੀਕ ਹੈ ਬੱਚੇ, ਹੁਣ ਤੁਸੀਂ ਬਹਿ ਕੇ ਚੈਪਟਰ ਅੱਠ ਰੀਡ ਕਰੋ।